ਦੇਖਣ ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਹ ਜਿਹੜੀ ਰੋਡ ਹੈ, ਇਹ ਸਲਾਬਤਪੁਰੇ ਤੋਂ ਨਿਹਾਲ ਸਿੰਘ ਵਾਲੇ ਨੂੰ ਜਾਂਦੀ ਹੈ ਗਾਹਾਂ ਬਾਘਾ ਪੁਰਾਣਾ, ਮੋਗਾ, ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ। ਤੇ ਜਿਹੜਾ ਇਹ ਅਸਥਾਨ ਹੈ, ਇਹ ਇਤਿਹਾਸਕ ਅਸ- ਨਗਰ ਹੈ ਦੀਨਾ ਸਾਹਿਬ। ਇਹ ਸੜਕ ਨੂੰ ਲਗਭਗ ਸਾਲ ਐਦਾਂ ਹੀ ਹੋ ਗਿਆ ਪਈ। ਹੁਣ ਸਮਝ ਨਹੀਂ ਆਉਂਦੀ ਵੀ ਕੋਈ ਬਜਟ ਹੈ ਨਹੀਂ ਜਾਂ ਠੇਕੇਦਾਰ ਨੂੰ ਪੈਸੇ ਨਹੀਂ ਮਿਲੇ ਜਾਂ ਕੋਈ ਚਾਲ ਹੈ ਠੇਕੇਦਾਰ ਦੀ ਵੀ ਉਹੀ ਲੇਟ ਕਰੀ ਜਾਂਦਾ ਬਿਨਾਂ ਮਤਲਬ ਤੋਂ ਹੀ। ਹੁਣ ਇੱਥੇ ਇੰਨੀ ਪਰੇਸ਼ਾਨੀ ਹੈ ਵੀ ਮੰਨ ਕੇ ਚੱਲੋ ਇਹ ਜਿੱਥੋਂ ਤੁਸੀਂ ਮੋਗੇ ਜ਼ਿਲ੍ਹੇ ਦੀ ਹੱਦ ਸ਼ੁਰੂ ਹੁੰਦੀ ਹੈ, ਕਾਂਗੜ ਪਿੰਡ ਲੰਘਦੇ ਆ ਸਾਰੀ ਡਰੇਨ ਤੋਂ, ਉੱਥੋਂ ਇਹ ਵੱਟੇ ਪਾਏ ਆ ਇਕੱਲੇ, ਠੀਕ ਹੈ। ਇਹਦਾ ਕੁੱਖ ਨਹੀਂ ਹੋਇਆ ਹਜੇ ਤੱਕ। ਦੇਖ ਲਓ ਆਪ, ਉੱਤੇ ਰੋੜੀ ਪਈ ਆ, ਜਦੋਂ ਗੱਡੀਆਂ ਚੱਲਦੀਆਂ ਭੜਕਾ ਭੜਕਾ ਮਾਰਦੀਆਂ, ਮਿੱਟੀ ਉੱਡਦੀ ਹੈ, ਕੋਈ ਇਹਦਾ ਹੱਲ ਨਹੀਂ ਹੋ ਰਿਹਾ। ਹੁਣ ਸਮਝ ਨਹੀਂ ਆਉਂਦੀ ਇਹਦੇ 'ਚ ਢਿੱਲ ਕਿਉਂ ਹੈ। ਜਦੋਂ ਕਰਨਾ ਹੀ ਕਰਨਾ ਕੰਮ, ਇਹਨੂੰ ਸਿਰੇ ਕਿਉਂ ਨਹੀਂ ਲਾਇਆ ਜਾਂਦਾ? ਇਹ ਹੁਣ ਪ੍ਰਸ਼ਾਸਨ ਵੀ ਇੱਥੋਂ ਦੀ ਲੰਘਦਾ ਹੋਊਗਾ, ਡੀਸੀ ਸਾਹਿਬ ਵੀ ਲੰਘਦੇ ਹੋਣੇ ਆ, ਐਸਡੀਐਮ ਵੀ ਲੰਘਦੇ ਹੋਣੇ ਆ ਨਿਹਾਲੇ ਵਾਲੇ, ਨਿਹਾਲ ਸਿੰਘ ਵਾਲੇ ਦੇ ਤਹਿਸੀਲਦਾਰ ਸਾਹਿਬ, ਹੋਰ ਪ੍ਰਸ਼ਾਸਨ ਵੀ ਲੰਘਦਾ ਹੋਣਾ। ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਉਹ ਕਿਉਂ ਨਹੀਂ ਪੁੱਛਦੇ ਵੀ ਭਾਈ ਇਸ ਚੀਜ਼ 'ਚ ਦੇਰੀ ਕਿਉਂ ਹੈ, ਕਿ ਜਾਂ ਗਵਰਨਮੈਂਟ ਨੇ ਠੇਕੇਦਾਰ ਨੂੰ ਪੈਸੇ ਨਹੀਂ ਦਿੱਤੇ ਜਾਂ ਠੇਕੇਦਾਰ ਕਿਸੇ ਗੱਲੋਂ ਡਿਲੇ ਕਰਨ ਡਿਆ। ਹੁਣ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹ ਇੰਨਾ ਢਿੱਲ ਕਿਉਂ। ਸਾਲ ਤੋਂ ਉੱਪਰ ਹੋ ਗਿਆ ਇਹਨੂੰ ਐਂ ਪਈ ਨੂੰ, ਉੱਤੇ ਆ ਰੋੜੀ ਪਾ ਕੇ ਤੇ ਐਂ ਛੱਡੀ ਵੀ ਹੈ। ਤੇ ਜਦੋਂ ਚਲੋ ਹੁਣ ਇਹ ਤਾਂ ਅਸੀਂ ਸ਼ੁ- ਹੌਲੀ ਜਾ ਰਹੇ ਹਾਂ, ਗਾਂਹ ਤੋਂ ਕਾਰ ਆ ਰਹੀ ਹੈ, ਦੇਖੋ ਤੁਸੀਂ ਹੌਲੀ ਹੈ, ਪਰ ਜਦੋਂ ਤੇ ਵੱਡੀਆਂ ਚੀਜ਼ਾਂ ਲੰਘਦੀਆਂ, ਟਰੱਕਾਂ, ਬੱਸ, ਤੇ ਉਹ ਤੁਸੀਂ ਮੰਨੋ ਸਾਈਡ ਤੇ ਜਾਣ ਵਾਲੇ ਇੰਨੀ ਨੂੰ ਵੱਟੇ ਚਲਾ ਚਲਾ ਮਾਰਦੇ ਆ। ਆ ਦੇਖੋ ਬੋਰਡ ਵੀ ਦੀਂਹਦਾ, ਥਾਣਾ ਨਿਹਾਲ ਸਿੰਘ ਵਾਲੇ ਦੀ ਹੱਦ ਖਤਮ, ਮੰਨ ਕੇ ਇੱਥੋਂ ਮੋਗੇ ਜ਼ਿਲ੍ਹੇ ਦੀ ਹੱਦ ਖਤਮ ਹੈ। ਹੁਣ ਇਹ ਸਮਝ ਨਹੀਂ ਆਉਂਦੀ ਵੀ ਇਹ ਸਮੱਸਿਆ ਕੀ ਹੈ ਇਹਦੀ। ਜੇ ਕਿਸੇ ਸੱਜਣ ਨੂੰ ਇਹਦੇ ਬਾਰੇ ਪਤਾ ਹੋਵੇ ਤਾਂ ਜਰੂਰ ਸਾਡੀ ਵੀਡੀਓ ਦੇ ਥੱਲੇ ਕਮੈਂਟ ਕਰਕੇ ਦੱਸਿਓ। ਇਹ ਪਿੰਡ ਸੀ ਦੀਨਾ ਸਾਹਿਬ, ਠੀਕ ਹੈ, ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ। ਹੁਣ ਅਸੀਂ ਐਂਟਰ ਹੋ ਗਏ ਆ ਬਠਿੰਡੇ ਜ਼ਿਲ੍ਹੇ 'ਚ, ਕਾਂਗੜ ਪਿੰਡ ਹੈ ਇਹ। ਤੇ ਇਹ ਕਿਉਂ ਨਹੀਂ ਬਣਦੀ ਸੜਕ, ਕੀ ਕਾਰਨ ਹੈ? ਸਾਰਿਆਂ ਦਾ ਤੁਹਾਡਾ ਧੰਨਵਾਦ।